ਆਵੇ, ਇਹ ਗਾਂ ਡਿੱਗੀ ਹੋਈ ਸੀ ਬਿਸਤ ਦੁਆਬਾ ਨਹਿਰ ਦੇ ਵਿੱਚ। ਆਹ ਸਾਰੇ ਮੁੰਡਿਆਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਠੰਡੇ ਪਾਣੀ ਦੇ ਵਿੱਚ ਵੜ ਕੇ ਵੀ ਇਹਨੂੰ ਕੱਢਿਆ। ਇਹ ਗਾਂ ਦਾ ਵੀ ਜ਼ੋਰ ਲੱਗਾ ਥੋੜ੍ਹਾ ਬਹੁਤਾ, ਗਲ ਘੁੱਟ ਹੋ ਜਾਂਦਾ। ਉਹ ਤਾਂ ਪਾਣੀ ਬਹੁਤਾ ਤਾਂ ਨਹੀਂ ਠੰਡਾ ਲੱਗਿਆ?
ਠੰਡਾ ਸੀ।
ਠੰਡਾ ਸੀ। ਤਾਂ ਤੇਰਾ ਬਹੁਤ ਬਹੁਤ ਸ਼ੁਕਰੀਆ ਬਈ, ਨਹਿਰ 'ਚ ਵੜਿਆ ਠੰਡੇ ਪਾਣੀ ਦੇ ਵਿੱਚ। ਇਹ ਪੰਡਤ ਜੀ ਸਾਡੇ ਪੁਸ਼ਪਕਰਨ, ਪੰਚਾਇਤ ਮੈਂਬਰ ਕੋਟ ਫਤੂਹੀ, ਇਹਨਾਂ ਨੇ ਸਾਨੂੰ ਦੱਸਿਆ ਸੀ। ਆਹ ਰੱਸੇ ਰੁੱਸੇ ਗੁਰੂ ਦੀ ਕਿਰਪਾ ਦੇ ਨਾਲ ਆਪਾਂ ਆਪਣੇ ਬਣਾ ਲਿਓ ਆ। ਹੁਣ ਇਹਦਾ ਜ਼ੋਰ ਲੱਗ ਗਿਆ ਤਾਂ ਉੱਠ ਉੱਠ ਗਈ। ਜਿਨ੍ਹਾਂ ਨੇ ਗਾਂ ਨੂੰ ਕੱਢਣ ਦੇ ਵਿੱਚ ਸਾਡੀ ਮਦਦ ਕੀਤੀ ਆ, ਸਾਰਿਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਕੋਈ ਵੀ ਜਾਨਵਰ ਨਹਿਰ ਦੇ ਬਿਸਤ ਦੁਆਬਾ ਨਹਿਰ ਕੋਟ ਫਤੂਹੀ ਆਲੇ ਦੁਆਲੇ ਡਿੱਗਿਆ ਹੈ ਨਾ, ਸਾਡੇ ਨਾਲ ਜ਼ਰੂਰ ਸੰਪਰਕ ਕਰੋ। ਸਾਡੇ ਕੋਲ ਰੱਸੇ ਸਭ ਕੁਝ ਹੁੰਦਾ ਵਾ। ਸਾਡਾ ਨੰਬਰ ਹੈਗਾ 9855719816, 98557 19816। ਤੁਹਾਡਾ ਆਪਣਾ ਕੁਲਵੰਤ ਸਿੰਘ ਸਿੱਧੂ ਅੱਡਾ ਕੋਟ ਫਤੂਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।